ਕਿੱਥੇ ਬਾਬਾ ਮੈਂ ਸੁਣਿਆ ਸੀ ਜਿਹੜਾ ਕਹਿੰਦਾ ਬੜੀਆਂ ਤੁਹਾਡੇ ਅੰਤਰ ਮੈਂ ਦਿਲ ਦੀ ਬੁੱਝ ਲੈਣਾ, ਉਦਾਂ ਉਹ ਟੀ-ਸ਼ਰਟ ਜੈਕਟਾਂ ਜੂਕਟਾਂ ਜਿਹੀਆਂ ਪਾਈ ਫਿਰਦਾ, ਮੈਂ ਵੇਖੀ ਉਹਦੀ ਵੀਡੀਓ ਤੇ ਉਹਨੇ ਬਾਬਾ ਦੀਪ ਸਿੰਘ ਦੀ ਵੀ ਫੋਟੋ ਲਾਈ ਆ। ਉਹ ਉਦਾਂ ਕਹਿੰਦਾ ਮੈਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰ ਦੂੰਗਾ, ਐਦਾਂ ਕਰ ਦੂੰਗਾ, ਉਹ ਕਰ ਦੂੰਗਾ, ਆਹ ਕਰ ਦੂੰਗਾ। ਤੇ <clears throat> ਮੈਂ ਉਹਨੂੰ ਇੱਕ ਗੱਲ ਕਹਿਣਾ ਵੀ ਮੈਂ ਇੱਕ ਹਫ਼ਤੇ ਬਾਅਦ ਆਉਂਗਾ, ਕਿਉਂਕਿ ਮੈਨੂੰ ਪਤਾ ਜੇ ਮੈਂ ਆਖੂੰਗਾ ਵੀ ਤੂੰ ਆ ਜਾ ਤੇ ਕਈਆਂ ਨੇ ਸਵਾਲ ਕਰਨਾ ਵੀ ਉਹਨੇ ਛੁੰਛਣਾ ਲੈਣ ਆਉਣਾ ਤੇਰੇ ਕੋਲ, ਤੇਰੇ 'ਚ ਜੁਰਤ ਆ ਤੇ ਤੂੰ ਜਾ। ਹਾਂ, ਮੈਂ ਬਾਬੇ ਕੋਲ ਜ਼ਰੂਰ ਜਾਊਂਗਾ। ਮੇਰਾ ਨੰਬਰ ਬਾਬੇ ਤੱਕ ਪਹੁੰਚਦਾ ਕਰ ਦਿਓ, ਨੰਬਰ ਫੀਡ ਕਰ ਦਿਓ ਨੌਂ ਅੱਠ ਸੱਤ ਦੋ ਇੱਕ ਛੇ ਨੌਂ ਅੱਠ ਅੱਠ ਪੰਜ, ਠੀਕ ਆ। ਮੈਂ ਸਿਰਫ ਭੋਲੇ ਭਾਲੇ ਲੋਕਾਂ ਨੂੰ, ਪੰਜਾਬ ਦੇ ਜਿਹੜੇ ਅੰਧ ਵਿਸ਼ਵਾਸੀ ਲੋਕ ਆ ਨਾ, ਉਹਨਾਂ ਲੋਕਾਂ ਨੂੰ ਜਗਾਉਣਾ ਚਾਹੁੰਦਾ। ਮੈਨੂੰ ਮਾਂ ਹੱਕ ਕਰ ਲੈਣ, ਭੈਣ ਹੱਕ ਲੈਣ, ਜੋ ਕਰਨਾ ਕਰ ਲੈਣ, ਆਰਐਸਐਸ ਬੀਜੇਪੀ ਜੋ ਕਹਿਣਾ ਕਹਿ ਲੈਣ, ਲੇਕਿਨ ਪੰਜਾਬ ਦੇ ਧੱਕੇਸ਼ਾਹੀ ਦੇ ਵਿਰੁੱਧ ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ ਤੇ ਹਮੇਸ਼ਾ ਆਵਾਜ਼ ਬੁਲੰਦ ਕਰਾਂਗੇ। ਸਾਡੇ ਭੋਲੇ ਭਾਲੇ ਜਿਹੜੇ ਲੋਕ ਆ, ਦਿਨ ਰਾਤ ਮਿਹਨਤ ਦੀ ਕਮਾਈ ਜਿਹੜੀ ਆ ਇਹਨਾਂ ਪਖੰਡੀਆਂ ਦੇ ਲੋਕਾਂ ਦੇ ਮਗਰ ਲਾ ਰਹੇ ਆ, ਔਰ ਇਸ ਪਖੰਡ ਨੂੰ ਰੋਕਣ ਵਾਸਤੇ ਮੈਂ ਇੱਕ ਹਫ਼ਤੇ ਬਾਅਦ ਇਹ ਇਹ ਵੀ ਜਿਹੜਾ ਭਾਊ ਆ ਲੁਧਿਆਣੇ ਵਾਲਾ ਬਾਬਾ, ਬਾਬੇ ਦੀਪ ਸਿੰਘ ਦੀ ਫੋਟੋ ਲਾ ਕੇ ਬੈਠਾ, ਇਹਨੂੰ ਪੁੱਛਣਾ ਮੈਂ ਵੀ ਤੂੰ ਜੇ ਤੂੰ ਸਾਰਿਆਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਸਕਦਾ, ਫਿਰ ਤੂੰ ਬਾਬੇ ਦੀਪ ਸਿੰਘ ਦੀ ਫੋਟੋ ਕਿਉਂ ਲਾਈ ਆ? ਅਰਦਾਸ ਤੂੰ ਬਾਬਾ ਦੀਪ ਸਿੰਘ ਅਗਾੜੀ ਕਰਨ ਕਰਨ ਡਿਆ ਤੇ ਤੂੰ ਉਦਾਂ ਲੋਕਾਂ ਨੂੰ ਇਹ ਕਹਿਣ ਡਿਆ ਵੀ ਮੈਂ ਸਾਰੇ ਕੰਮ ਮੈਂ ਮਸਲੇ ਹੱਲ ਕਰ ਸਕਦਾ। ਕਹਿੰਦਾ ਮੈਂ ਬੀਬੀਆਂ ਵਾਲੇ ਮਸਲੇ ਵੀ ਹੱਲ ਕਰ ਦੂੰ। ਬੰਦਾ ਪੁੱਛੇ ਤੂੰ ਮਾਮਾ ਅਗਲੀ ਦੀ ਬੁੱਢੀ ਚਲ ਗਈ, ਤੂੰ ਕਿਹੜਾ ਥੱਲੇ ਪੈ ਚੱਲੇਗਾ ਜਾ ਕੇ? ਹੈ ਗੱਲ ਕਿ ਨਹੀਂ?
ਬਾਬਾ ਜੀ ਸਿੱਧਾ ਚੱਲਦੇ ਹੋ, ਥੋੜਾ ਜਿਹਾ ਸ਼ਬਦਾਂ ਦੀ ਮਰਿਆਦਾ ਰੱਖਿਆ ਕਰੋ।
ਮਸਲੇ ਮਰਿਆਦਾ ਮਰਿਊਦਾ ਮੈਂ ਸਾਰੀ ਖਜ਼ਾਨੇ 'ਚ ਹੀ ਪਾ ਲੈਂਦਾ। ਜਦੋਂ ਮੈਂ ਇੱਥੇ ਹੋਣਾ ਸਿੱਧਾ ਔਨ the spot ਹੁੰਦਾ। ਤੁਹਾਨੂੰ ਪਤਾ ਨਾ ਇੱਕ ਚੀਜ਼, ਨਿਹੰਗ ਸਿੰਘਾਂ ਦੇ ਇੱਕੋ ਗੇਰ ਹੁੰਦਾ ਗਾਂ ਦਾ, ਉਹ ਮਰਦੇ ਕਿਉਂ ਆ? ਗਾਂ ਦਾ ਕਰਕੇ, ਕਿਉਂਕਿ ਉਹਨਾਂ ਨੂੰ ਪਿੱਛੇ ਜੇ ਪਿੱਛੇ ਵੇਖ ਲਿਆ ਫਿਰ ਤਾਂ ਰਾਜ ਹੀ ਖਤਮ, ਰਾਜ ਬਣਨਾ ਹੀ ਨਹੀਂ ਹੈ। ਰਾਜ ਅੱਜ ਨਹੀਂ ਬਣਦਾ ਪਿਆ, ਉਹਦਾ ਕਾਰਨ ਕੀ ਹੈ? ਅਸੀਂ ਪਿੱਛੇ ਨੂੰ ਵੇਖਦੇ ਹਾਂ, ਨਿਆਣੇ ਵੇਖਦੇ ਹਾਂ, ਘਰ ਵਾਲੀ ਵੇਖਦੇ ਹਾਂ, ਜਾਇਦਾਦ ਵੇਖਦੇ ਹਾਂ, ਗੱਡੀਆਂ ਕਾਰਾਂ ਵੇਖਦੇ ਹਾਂ, ਜਿਹੜੀਆਂ ਸਾਲੀਆਂ ਕਿਸ਼ਤਾਂ ਤੇ ਲਈਆਂ, ਉਹਨਾਂ ਚੀਜ਼ਾਂ ਵੱਲ ਵੇਖਦੇ ਹਾਂ। ਝੂਠ ਕੀ ਦੁਨੀਆ ਤੇ? ਅੱਜ ਜੋ ਕੁਝ ਵੇਖਦੇ ਪਏ ਸਾਰਾ ਕੁਝ ਝੂਠ ਹੀ ਹੈ। ਮੈਂ ਵੀ ਝੂਠ ਆ, ਤੁਸੀਂ ਵੀ ਝੂਠ ਆ। ਅੱਜ ਜੋ ਹਰਿਆਲੀ ਵਰਿਆਲੀ ਵੇਖਦੇ ਸਭ ਕੁਝ ਝੂਠ ਝੂਠ ਹੈ। ਸੱਚ ਤੇ ਕੇਵਲ ਇੱਕ ਅਟਲ ਸੱਚਾਈ ਮੌਤ ਹੀ ਆ ਨਾ, ਮੌਤ ਤੋਂ ਅਗਾੜੀ ਤੇ ਕੁਝ ਨਹੀਂ ਹੈਗਾ। ਜਦੋਂ ਲੋਕ ਮੌਤ ਵੱਲ ਵੇਖਣਗੇ ਦੁਨੀਆ ਤੇ ਜਿੱਤ ਹੋ ਜਾਣੀ ਹੈ। ਦੁਨੀਆ ਜ਼ਿੰਦਗੀ ਵੱਲ ਵੇਖਦੀ, ਇਸ ਕਰਕੇ ਜਿੱਤਦੀ ਨਹੀਂ ਪਈ। ਮੈਂ ਗਾਂਹ ਨੂੰ ਵੇਖਦਾ, ਮੈਂ ਕਹਿੰਦਾ ਆ ਜੇ ਮੌਤ ਤੇ ਆ ਜੇ। ਜਦੋਂ ਮੌਤ ਆਵੇ ਹੱਸ ਕੇ ਉਹਨਾਂ ਦਾ ਸਵਾਗਤ ਕਰੋ, ਇਹ ਥੋੜਾ ਮੁੜ ਕੇ ਚੱਡਿਆਂ ਪੂ ਲਿਆ ਕੇ ਹਾਂਜੀ ਸਤਿ ਸ੍ਰੀ ਅਕਾਲ ਜੀ, ਗਲਤੀ ਹੋ ਗਈ ਸਾਡੇ ਤੋਂ। ਗਲਤੀ ਗੁਲਤੀ ਨਹੀਂ ਕੋਈ ਵੀ, ਜੋ ਕਿਹਾ ਠੋਕ ਕੇ ਕਿਹਾ। ਉਹਨੇ ਬਾਬੇ ਵੱਲ ਮੇਰਾ ਧਿਆਨ ਹੋਇਆ। ਅਸਲ 'ਚ ਮੈਂ ਅੱਜ ਜਾਣਾ ਚਾਹੁੰਦਾ ਸੀ, ਮੈਂ ਤੇ ਨਾ ਜਾਣ ਦਾ ਕਾਰਨ ਮੇਰਾ ਪਤਾ ਕੀ ਆ? ਮੈਂ ਕਹਿੰਦਾ ਵੀ ਉਹ ਬਾਬੇ ਜਿਹੜਾ ਸ਼ਕਤੀਆਂ ਸ਼ੁਕਤੀਆਂ ਸਾਰੀਆਂ ਇਕੱਠੀਆਂ ਕਰ ਲਏ, ਸਮਝਦੇ ਗੱਲ, ਉਹ ਸਾਰੀਆਂ ਸ਼ਕਤੀਆਂ ਇਕੱਠੀਆਂ ਕਰ ਲੈਣ। ਮੈਂ ਉਹਨੂੰ ਇਹ ਕਹਿ ਦੇਣਾ ਵੀ ਅਸੀਂ ਜ਼ਿਆਦਾ ਨਹੀਂ ਦਸ ਕੁ ਨਿਹੰਗ ਆਵਾਂਗੇ, ਦਸ ਪੰਦਰਾਂ ਨਿਹੰਗ ਆਵਾਂਗੇ, ਠੀਕ ਆ, ਤੇ ਸਾਰੀਆਂ ਤੇਰੀਆਂ ਸ਼ਕਤੀਆਂ ਵੇਖਾਂਗੇ ਵੀ ਕਿੰਨੀਆਂ ਕੁ ਤੇਰੀਆਂ ਸ਼ਕਤੀਆਂ ਹਿਲਦੀਆਂ ਤੇ ਕਿੰਨਾ ਕੁ ਹਲਾਰਾ ਸਾਨੂੰ ਮਾਰਦੀਆਂ। ਤੇ ਜੇ ਉਹਦੀ ਸ਼ਕਤੀ ਨੇ ਮੈਨੂੰ ਨਾ ਹਿਲਾਇਆ ਤੇ ਬਾਬਾ ਫਿਰ ਮੈਂ ਹਿਲਾ ਦੇਣਾ ਜੇ, ਫੇਰ ਨਾ ਕਿਉਂ, ਠੀਕ ਆ। ਕਿਉਂਕਿ ਪੰਜਾਬ 'ਚ ਅਸੀਂ ਪਖੰਡ ਨਹੀਂ ਹੋਣ ਦੇਣਾ, ਪਖੰਡ ਖਤਮ ਕਰਨਾ ਵਾ, ਠੀਕ ਆ। ਮੈਂ ਲੰਮਾ ਸਮਾਂ ਮੇਰੇ ਹਿਸਾਬ ਦੇ ਨਾਲ ਮੈਂ ਸੱਤ ਅੱਠ ਮਹੀਨੇ ਹੋ ਗਏ ਗੈਪ ਆ ਨਾ, ਤੇ ਅੱਜ ਮੈਂ ਸਾਹਮਣੇ ਆ ਗਿਆ। ਮੇਰਾ ਸਾਹਮਣੇ ਆਉਣ ਦਾ ਕਾਰਨ ਵੀ ਇਹੋ ਆ, ਮੈਂ ਸੋਚਦਾ ਸੀ ਸ਼ਾਇਦ ਕੋਈ ਨੌਜਵਾਨ ਉੱਠੂਗਾ ਜਿਹੜਾ ਗਾਂਹ ਹੋ ਕੇ, ਪਰ ਹਰ ਕਿਸੇ ਨੂੰ ਬਾਹਰ ਜਾਣ ਦੀ ਲਾਲਸਾ ਵਾ, ਹਰ ਕਿਸੇ ਨੂੰ ਇਹ ਆ ਮੇਰੇ ਤੇ ਪਰਚਾ ਨਾ ਹੋ ਜੇ, ਹਰ ਕਿਸੇ ਨੂੰ ਇਹ ਆ ਵੀ ਜੇ ਪਰਚਾ ਹੋ ਗਿਆ ਤੇ ਮੁੜ ਕੇ ਅੰਦਰ ਚਲ ਜਾਣਾ, ਸਾਡੇ ਮਗਰ ਨਹੀਂ ਕਿਸੇ ਨੇ ਮਨਾ।
ਬਾਬਾ ਹੈ ਕੌਣ ਹੈ ਜਿਹਦੀ ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ?
ਉਹ ਯਾਰ ਉਹ
ਮੈਂ ਤਾਂ ਲੁਧਿਆਣੇ ਦਾ ਵਸਨੀਕ ਆ, ਮੈਂ ਤਾਂ ਦੇਖਿਆ ਨਹੀਂ ਕੋਈ ਬਾਬਾ ਹੈ।
ਉਹ ਬਾਬਾ ਇੱਥੇ ਉਹਦਾ ਇੰਸਟਾਗ੍ਰਾਮ ਦੇ ਉੱਤੇ ਉਹਦੀ I D ਜੀ ਵੀ ਹੈਗੀ ਆ, ਉਹਦੇ ਨੰਬਰ ਵੀ ਦਿੱਤਾ ਵਾ, ਉਹਦੀ ਘਰ ਵਾਲੀ ਫੋਨ ਚੱਕਦੀ ਆ, ਉਹਦੀ ਪੀਏ ਬਣੀ ਛਰਿਆ, ਉਹ ਨੰਬਰ ਚੱਕਦੀ ਆ ਉਹ ਵੀ ਬਾਬਾ ਜੀ ਨੂੰ ਮਿਲਣ ਵਾਸਤੇ। ਹੁਣ ਮੈਂ ਬਾਬਾ ਜੀ ਨੂੰ ਮਿਲਣ ਆ ਰਿਹਾ ਤੁਹਾਡੇ ਬਾਬੇ ਨੂੰ। ਬਾਬਾ ਤੁਹਾਡਾ ਹੋਊਗਾ, ਸਾਡਾ ਬਾਬਾ ਨਹੀਂ। ਸਾਡਾ ਬਾਬਾ ਇੱਕੋ ਹੀ ਆ, ਧੰਨ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਤੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ, ਧੰਨ ਗੁਰੂ ਨਾਨਕ ਦੇਵ ਸੱਚਾ ਪਾਤਸ਼ਾਹ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਸਾਡੇ ਜਿਹੜੇ ਗੁਰੂ ਆ। ਬਾਕੀ ਲੱਲੀਆਂ ਫੱਲੀਆਂ ਨੂੰ ਅਸੀਂ ਕੱਖ ਨਹੀਂ ਮੰਨਦੇ, ਇਹ ਸਭ ਲੀਲੀਆਂ ਫੀਲੀਆਂ ਵਾ। ਸੰਸਾਰ ਦਾ ਦੁਨੀਆ ਦਾ ਇੱਕੋ ਹੀ ਕੁੰਡਲੀਆ ਸੱਪ ਆ ਬਸ, ਮਗਰਮੱਛ, ਉਹ ਨਿਹੰਗ ਸਿੰਘ ਆ। ਅਸੀਂ ਨਿਹੰਗ ਸਿੰਘ ਜਿਹੜੇ ਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣਾ ਪਿਓ ਮੰਨਦੇ, ਉਹਨੂੰ ਹੀ ਬਾਬਾ ਕਹਿੰਦੇ ਆ। ਬਾਕੀਆਂ ਨੂੰ ਕਿ ਕੱਖ ਨਹੀਂ ਮੰਨਦੇ, ਅਸੀਂ ਨੂੰ ਸਤਿਕਾਰ ਕਰਦੇ ਧਰਮਾਂ ਸਾਰਿਆਂ ਦਾ, ਲੇਕਿਨ ਅਸੀਂ ਮੰਨਦੇ ਮੁੰਦੇ ਨਹੀਂ ਕਿਸੇ ਨੂੰ ਵੀ। ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਆ ਤੇ ਕਲਗੀਧਰ ਪਾਤਸ਼ਾਹ ਨੂੰ ਮੰਨਦੇ ਆ। ਇਹ ਬਾਬਾ ਉਹਨਾਂ ਪਖੰਡੀ ਲੋਕਾਂ ਦਾ ਜਿਹੜੇ ਪਖੰਡ ਵੇਖਣ ਵਾਸਤੇ ਜਾਂਦੇ, ਜਿਨ੍ਹਾਂ ਨੂੰ ਪਖੰਡ ਪਸੰਦ ਆ। ਉਹ ਭੈਣ ਯੱਕੋ ਸਾਰੀ ਦਿਹਾੜੀ ਦਿਹਾੜੀਆਂ ਕਰਾ ਕੇ ਉੱਥੇ ਬੁੰਡ ਘਸਾ ਕੇ ਮੁੜ ਕੇ ਜਾ ਕੇ ਸਾਲੇ ਉਹੋ ਜਿਹੇ ਬਾਬਿਆਂ ਦੇ ਢੂਹੇ ਦੇ ਦਿੰਦੇ ਆ। ਦੱਸੋ ਮੈਨੂੰ, ਅਕਲ ਨੂੰ ਹੱਥ ਮਾਰੋ, ਤੁਹਾਡੇ ਆਪਣੇ ਨਿਆਣਿਆਂ ਦੀਆਂ ਤੁਹਾਡੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ, ਉਹਨਾਂ ਵਾਸਤੇ ਬੈਂਕਾਂ ਜਾ ਕੇ ਤੁਸੀਂ ਉੱਥੇ ਜਾਂ ਲੋਨ ਚੁੱਕ ਚੁੱਕ ਕੇ, ਕਰਜ਼ੇ ਚੁੱਕ ਚੁੱਕ ਕੇ ਤੁਸੀਂ ਬੱਚੇ ਪੜ੍ਹਾਉਂਦੇ ਪਏ, ਇਹੋ ਜਿਹੇ ਪਖੰਡੀਆਂ ਦੇ ਮਗਰ ਜਾ ਕੇ ਤੁਸੀਂ ਲੱਖਾਂ ਰੁਪਈਆ ਖਰਾਬ ਕਰਨ ਡਏ ਆ। ਉਹ ਮੂਰਖੋ, ਅਕਲ ਨੂੰ ਹੱਥ ਮਾਰੋ। ਜੇ ਇਨਸਾਨ ਵਿੱਚ ਏਡੀ ਤਾਕਤ ਹੁੰਦੀ ਤੇ ਲੋਕਾਂ ਨੇ ਭਗਵਾਨ ਦੀ ਆਰਾਧਨਾ ਨਹੀਂ ਕਰਨੀ। ਠੀਕ ਆ?
ਨਹੀਂ, ਬਾਬੇ ਦਾ ਨਾਂ ਦੱਸਣਾ ਕਿ ਸਿੱਧਾ ਕਾਰਵਾਈ ਕਰਨੀ ਹੈ? ਮੈਂ
ਨਹੀਂ ਨਹੀਂ ਨਹੀਂ, ਨਾਂ ਨੂੰ ਕੀ ਦੱਸਣਾ, ਲੋਕਾਂ ਨੂੰ ਪਤਾ ਲੱਗ ਜਾਣਾ ਆਪੇ ਕਿਹੜਾ ਬਾਬਾ। ਤੁਹਾਨੂੰ ਵੀ ਪਤਾ, ਫੋਟੋ ਲਾ ਲੈਣੀ ਤੁਸੀਂ। ਤੁਸੀਂ ਮੇਰੇ ਮੂੰਹੋਂ ਦਾ ਨਾਂ ਨਾ ਪਕਾਓ, ਕਿਉਂਕਿ ਮੇਰੀ ਇੱਕ ਆਦਤ ਬਣ ਚੁੱਕੀ, ਮੈਂ ਥੋੜੇ ਕੁ ਸਮੇਂ 'ਚ ਪਤਾ ਕੀ ਸਿੱਖਿਆ, ਨਾਂ ਨਹੀਂ ਲੈਣਾ। ਬਸ ਜਿੱਦਾਂ ਮੂਸੇ ਵਾਲਾ ਕਹਿੰਦਾ ਨਾ ਵੀ ਬਸ ਬੋਲਣ ਦਿਓ, ਤੇ ਆਪ ਇੱਕੋ ਵਾਰੀ ਬੋਲੋ, ਅਗਲਾ ਬੰਦਾ ਵਿਲਕਦਾ ਰਹਿ ਜੇ।
ਮੈਂ ਮੈਂ ਕਹਿੰਦਾ ਬਾਬੇ ਨੂੰ ਫੋਨ ਲਾ ਹੀ ਲਓ ਤੁਸੀਂ।
ਲਾਓ ਨੰਬਰ ਮੇਰੇ ਹਿਸਾਬ ਨਾਲ, ਦਿਓ ਨੰਬਰ ਕਾਕਾ ਲਾ ਦਿਓ ਮੈਨੂੰ, ਮੈਂ ਫੋਨ ਲਾਉਣਾ। ਜੇ ਬਾਬਾ ਚੱਕ ਲੂਗਾ ਤੇ ਮੈਂ ਹੁਣੇ ਗੱਲ ਕਰਦਾ। ਦੂਜਾ ਤੇ ਆਪਣੇ ਵਾਲਾ ਆ ਚੁੱਕ। ਮੈਂ ਨਾ ਆ ਤੁਹਾਡੇ ਸਾਹਮਣੇ ਲੱਗਾ ਫੋਨ ਲਾਉਣ, ਠੀਕ ਆ? ਜੇ ਬਾਬਾ ਚੱਕ ਲਿਆ ਬਾਬੇ ਨੇ ਤੇ ਮੈਂ ਉਹਨੂੰ ਦੱਸੂਗਾ ਮੈਂ ਇੱਕ ਹਫ਼ਤੇ ਬਾਅਦ ਆਉਂਗਾ, ਠੀਕ ਆ? ਮੈਂ ਕੋਈ ਲੋਕਲ ਕਾਰ ਨਹੀਂ ਕੋਈ ਵੀ ਕੰਮ ਕਰਦਾ, ਮੈਂ ਪ੍ਰਸ਼ਾਸਨ ਨੂੰ ਕਹਿੰਦਾ ਮੈਂ ਇੱਕ ਹਫ਼ਤੇ ਬਾਅਦ ਜਾਊਂਗਾ, ਠੀਕ ਆ? ਤੇ ਮੈਂ ਉਹਨਾਂ ਗੱਲ ਵੀ ਕਰਕੇ ਆਊਂ, ਕਿਹੜੀ ਸ਼ਕਤੀ ਤੇਰੇ ਕੋਲ ਭੈਣ
ਬਾਬੇ ਨਾਲ ਸੈਟਿੰਗ ਤਾਂ ਨਹੀਂ ਹੋਈ ਵੀ ਮਸ਼ਹੂਰ ਕਰਨਾ ਤੈਨੂੰ?
ਬਾਬੇ ਕੋ ਕਾਹਦੀ ਸੈਟਿੰਗ? ਅਜੇ ਤੱਕ ਬਾਬਾ ਜੰਮਿਆ ਕੋਈ? ਸਾਡਾ ਬਾਬਾ ਸਾਨੂੰ ਇੱਕੋ ਹੀ ਬਾਬਾ ਸਾਡੇ ਤੇ ਕਿਰਪਾ ਕਰਦਾ, ਗੁਰੂ ਨਾਨਕ ਸਾਹਿਬ।
ਇਹ ਤਾਂ ਨਹੀਂ ਵੀ ਮਾਨ ਸਿੰਘ ਅਕਾਲੀ ਨੇ ਕਿਹਾ ਵੀ ਹਾਂ ਤੈਨੂੰ ਮਸ਼ਹੂਰ ਕਰੂੰ, ਤੇਰੇ ਖਿਲਾਫ ਵਿਰੋਧ ਕਰੂੰਗਾ?
ਵੇਖੋ ਨਾ ਮੈਨੂੰ ਕੋਈ ਦਸ ਲੱਖ ਨਾ ਵੀਹ ਲੱਖ ਨਾ ਇੱਕ ਕਰੋੜ ਨਾ ਵੀ ਨਹੀਂ ਖਰੀਦ ਸਕਦਾ। ਦੁਨੀਆ ਤੇ ਇਹੋ ਜਿਹਾ ਪੈਦਾ ਨਹੀਂ ਹੋਇਆ ਜਿਹੜਾ ਮੈਨੂੰ ਖਰੀਦ ਲੇ, ਠੀਕ ਆ? ਮੈਨੂੰ ਸਿਰਫ ਖਰੀਦ ਸਕਦਾ ਤੇ ਮੇਰਾ ਬਾਬਾ ਨਾਨਕ ਖਰੀਦ ਸਕਦਾ, ਦੁਨੀਆ ਤੇ ਹੋਰ ਬੰਦਾ ਕੋਈ ਨਹੀਂ ਖਰੀਦ ਸਕਦਾ।
ਤੋ ਇੱਕ ਗੱਲ ਮੇਰੀ ਕਵਰ ਸੋਚ ਕੇ ਵੇਖੀ, ਜਿੰਨੀਆਂ ਵੱਡੀਆਂ ਮੇਰੇ ਤੇ ਮੁਸ਼ਕਲਾਂ ਆਈਆਂ, ਜਿੱਡੀਆਂ ਵੱਡੀਆਂ ਮੁਸੀਬਤਾਂ ਆਈਆਂ, ਜੇ ਮੇਰੇ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਉਹਨੇ ਗੋਡੇ ਟੇਕਣੇ ਸੀ, ਉਹਨੇ ਚੀਕਾਂ ਮਾਰਨੀਆਂ ਸੀ, ਲਿਲਕੜੀਆਂ ਕੱਢਣੀਆਂ ਸੀ, ਹਾਏ ਦੁਹਾਈ ਰੱਬ ਦੀ। ਅੱਜ ਤੱਕ ਦਾ ਰਿਕਾਰਡ ਬੋਲਦਾ ਮਾਝੇ ਵਾਲੇ ਜਰਨੈਲ ਦਾ, ਕਿਸੇ ਦਾ ਨਾਂ ਲੈ ਕੇ ਨਹੀਂ ਅਗਾੜੀ ਆਏ, ਆਪਣੇ ਦਮ ਤੇ ਆਏ। ਗੁਰੂ ਦੇ ਨਾਂ ਦੇ ਉਹ ਸਦਕਾ ਆਪਾਂ ਨੂੰ ਦੁਨੀਆ ਦੇ ਉੱਤੇ ਜੋ ਵੀ ਲੋਕ ਜਾਣਦੇ ਆ ਉਹਦੀ ਕਿਰਪਾ ਸਦਕਾ। ਆ ਲੈ ਮੈਂ ਬਾਬੇ ਨੂੰ ਲੱਗਾ ਜੇ ਲਾਉਣ ਫੋਨ, ਹੁਣ ਬਾਬੇ ਨੇ ਕਹਿਣਾ ਹਾਂਜੀ ਬਾਬਾ ਪਤਾ ਨਹੀਂ ਕਿਹੜੀ ਗੁਫਾ 'ਚ ਵੜਿਆ ਭੈਣ ਦਾ ਵੀ ਟੂੰ ਟੂੰ ਕਰੀ ਜਾਣ। ਭਾਈ ਬਾਬਿਆਂ ਕੋਲ ਤੇ ਆਈਫੋਨ ਆ, ਸਾਡੇ ਕੋਲ ਤੇ ਉਦਾਂ ਦਾ ਹੀ ਆ ਨਾ, ਫਿਰ ਉਸ ਹਿਸਾਬ ਨਾਲ ਹੀ ਜਾਣੀ ਰੇਂਜ ਇਹਦੀ ਵੀ।
ਬਾਬਾ ਜੀ ਫੋਨ ਨਹੀਂ ਚੱਕਦੇ ਮੈਨੂੰ ਲੱਗਦਾ, ਜਾਂ ਮਿਲਦਾ ਨਹੀਂ ਪਿਆ।
ਬਾਬਾ ਭਾਵੇਂ ਕੁੰਡਲੀ ਮਾਰ ਕੇ ਬੈਠਾ ਹੋਵੇ, ਤੁਸੀਂ ਫੋਨ ਲਾਉਂਦੇ ਫਿਰਦੇ ਜੇ। ਹੈਂ, ਦੁਬਾਰਾ ਲਾਵਾਂ ਕੱਟ ਕੇ ਕਰੀ ਲਾ ਜੀ, ਦੁਬਾਰਾ ਲਾਤਾ ਜੀ।
ਲਾਓ ਲਾਓ ਲਾਓ।
ਫੋਨ ਚੱਕ ਲੂ ਤੇ ਬਾਬੇ ਨੂੰ ਮੈਂ ਪੱਕਾ ਲਾਈਵ ਕਹੂੰਗਾ ਵੀ ਬਾਬਾ ਜੀ ਤੁਹਾਡੀਆਂ ਕਰਾਮਾਤ ਦੀਆਂ ਸ਼ਕਤੀਆਂ ਵੇਖਣ ਅਸੀਂ ਆ ਰਿਹਾ, ਕਿਹੜਾ ਕਿਹੜਾ ਤੁਹਾਡੇ ਅੰਦਰ ਗੋਲਾ ਫਿੱਟ ਹੋਇਆ ਸਾਰਾ ਕੱਢ ਦਿਆਂਗੇ ਬਾਹਰ। ਹੈਂ, ਭੂਤ ਪ੍ਰੇਤ ਜਿਹੜੇ ਨਾ ਸਾਰੇ ਹੀ ਨਿਹੰਗ ਸਿੰਘ ਸੈੱਟ ਕਰ ਦਿੰਦੇ, ਬਾਹਰ ਕੱਢ ਦਿੰਦੇ ਆ। ਜਿਹੜੇ ਕਈ ਕਹਿੰਦੇ ਇਲਮ ਅਸੀਂ ਵੱਸ ਕੀਤੇ ਸੀ, ਉਹ ਕੀਤਾ ਅਸੀਂ, ਆਹ ਕੀਤਾ, ਸਾਡੇ ਸਾਹਮਣੇ ਕੋਈ ਇਲਮ ਲੁਮ ਨਹੀਂ ਕੰਮ ਕਰਦਾ। ਤੁਸੀਂ ਇੱਕ ਚੀਜ਼ ਨੋਟ ਕਰਕੇ ਵੇਖੋ, ਜਦੋਂ ਮੈਂ ਪਹਿਲਾਂ ਲੁਧਿਆਣੇ ਨੂੰ ਤੁਰਨ ਲੱਗਾ ਸੀ ਤੇ ਸਿਸਟਮ ਮੈਨੂੰ ਮੇਰੇ ਹਿਸਾਬ ਨਾਲ ਮੈਨੂੰ ਆਹ ਲਾਡੋ ਵਾਲਾ ਰੋਡ ਦੇ ਉੱਤੇ ਹੀ ਅਗਲੇ ਕਹਿ ਤਾ ਸੀ ਕੋਈ ਗੱਲ ਨਹੀਂ ਬਾਬਾ ਜੀ ਤੁਹਾਡਾ ਕੰਮ ਹੋ ਗਿਆ, ਤੁਹਾਨੂੰ ਜਾਣ ਦੀ ਲੋੜ ਨਹੀਂ।
ਆਹੋ ਆਹੋ, ਹੁਣ ਮਤਲਬ ਦੁਬਾਰਾ ਹੀ ਹੋਣ ਵਾਲਾ।
ਇਹ ਬਸ ਦੁਬਾਰਾ ਮੈਂ ਹੁਣ ਇਹ ਦਸ, ਵੈਸੇ ਤੇ ਮੈਂ ਅੱਜ ਵੀ ਜਾ ਸਕਦਾ ਸੀ, ਲੇਕਿਨ ਨਹੀਂ, ਮੈਂ ਕੰਮ ਉਹ ਕਰਦਾ ਨਾ ਜਿਹਦੇ ਵਿੱਚ ਨਾ ਲੋਕ ਆ ਵੇਖੋ ਮੈਂ ਫੋਨ ਲਾ ਰਿਹਾ, ਨੰਬਰ ਉਹਨੇ ਦਿੱਤਾ ਬਾਬੇ ਨੇ, ਪਾਊ ਆਹ ਵੇਖ ਲਓ, ਜਿਹੜੇ ਪਖੰਡੀਆਂ ਨੇ ਤੁਸੀਂ ਜਾ ਕੇ ਪਿੱਛਾ ਘਸਾਉਂਦੇ ਜੇ ਨਾ, ਉਹ ਉਹ ਫੋਨ ਨਹੀਂ ਚੱਕਦੇ, ਠੀਕ ਆ, ਤੇ ਉਹਨਾਂ ਦੇ ਪੰਜ ਪੰਜ ਲੱਖ ਦੇ ਫੋਨ ਲਈ ਫਿਰਦੇ ਭੈਣ ਦੇ ਵੀਰੋ। ਹੈਂ, ਅਸੀਂ ਸੱਚ ਦੇ ਰਾਹ ਤੇ ਤੁਰਦੇ, ਸਾਡੇ ਕੋਲ ਕਿੰਨੇ ਕੁ ਲੱਖ ਦਾ ਫੋਨ ਹੋਊਗਾ ਇਹ?
ਤੁਸੀਂ ਤਾਂ ਐਂਡਰੋਇਡ ਰੱਖੀ ਫਿਰਦੇ ਹੋ।
ਬਸ ਇਹ ਨਿਸ਼ਾਨੀ ਉਹਨਾਂ ਭੈਣ ਹੱਕਾਂ ਵਾਸਤੇ ਉਹਨਾਂ ਨੂੰ ਸੁਣਾ ਦਿਓ ਜਿਹੜੇ ਮੈਨੂੰ ਕਹਿੰਦੇ ਆਰ ਐਸ ਐਸ ਬੀਜੇਪੀ ਦਾ ਬੰਦਾ। ਤੁਸੀਂ ਦੱਸੋ ਜੇ ਮੈਂ ਸਰਕਾਰੀ ਬੰਦਾ, ਮੇਰੇ ਕੋਲ ਤੇ ਭੈਣ ਚੋ ਆਈਫੋਨ ਹੋਣੇ ਚਾਹੀਦੇ ਆ, ਮੇਰੇ ਕੋਲ ਰੇਂਜ ਰੋਵਰ ਫੋਰਚੂਨਰ ਚਾਹੀਦੀ, ਐਂਡੈਵਰ ਚਾਹੀਦੀ। ਮੈਂ ਤੇ ਅੱਜ ਵੀ ਬਹੁਤੇ ਬਰੀਜਾ ਤੇ ਤੁਰਿਆ ਫਿਰਦਾ। ਕੀ ਚਾਹੁੰਦੇ ਵਿਕ ਜੀਏ? ਇਹ ਕੀ ਚਾਹੁੰਦੇ ਦੱਸੋ ਮੈਨੂੰ, ਇਹ ਦੱਸਣ ਇੱਕ ਵਾਰੀ ਵੀ ਹਾਂ ਵਿਕ ਜਾ।
ਲੋਕੀ ਨਾ ਕਈ ਵਾਰੀ ਕਹਿ ਦਿੰਦੇ ਆ ਜਿਹੜੇ ਵਿਚਾਰੇ ਗਰੀਬ ਬਾਬੇ ਨੇ ਨਾ, ਤੁਸੀਂ ਉਹਨਾਂ ਦੇ ਮਗਰ ਹੀ ਪੈਂਦੇ ਹੋ, ਜਿਹੜੇ ਅਮੀਰ ਹੈ ਨਾ ਉਹਨਾਂ ਦੇ ਮਗਰ।
ਇਹ ਸਾਲਾ ਗਰੀਬ, ਅਸੀਂ ਕਾਹਦਾ ਗਰੀਬ ਆ ਬਾਬਾ ਜੀ, ਮੈਂ ਵਧੀਆ ਜਾਂਦੀ ਨਜ਼ਾਰੇ ਲੈਣ ਡਿਆ, ਕਰੋੜਾਂ ਰੁਪਈਆਂ ਦੇ ਲੋਕਾਂ ਦੇ ਬਚਨ ਕਰ ਰਿਹਾ, ਤੇ ਉਹਦੇ ਤੇ ਬਚਨ ਆਊਗਾ ਤਾਂ ਪਤਾ ਤੇ ਫੇਰ ਲੱਗਣਾ।
ਮੈਂ ਤਾਂ ਇੱਥੇ ਤੱਕ ਸੁਣਿਆ, ਚਲੋ ਮੈਂ ਕਹਿੰਦੇ ਇੱਕ ਇੱਕ ਬੰਦੇ ਤੋਂ ਦਸ ਦਸ ਹਜ਼ਾਰ ਰੁਪਏ ਲਈ ਜਾਂਦਾ।
ਬਾਬਾ ਜੀ ਦਸ ਦਸ ਹਜ਼ਾਰ ਲੈਣ ਡਿਆ ਤੇ ਕੋਈ ਨਹੀਂ, ਫਿਰ ਉਹਨੂੰ ਕਹ ਜਿੰਨਾ ਖਜ਼ਾਨਾ ਇਕੱਠਾ ਕਰ ਲਾ ਕਰ ਲਾ, ਹੁਣ ਇੱਕ ਹਫ਼ਤੇ ਬਾਅਦ ਤੇਰਾ ਪਟਾਕਾ ਪਾਵਾਂਗੇ ਕਾਕਾ, ਤਗੜਾ ਨਹੀਂ ਹੁਣ ਮਿਲਾਂਗੇ ਤੈਨੂੰ, ਤਕੜੇ ਹੋ ਕੇ ਮਿਲਾਂਗੇ। ਬਾਕੀ ਪਹਿਲ ਦੇ ਆਧਾਰ ਤੇ ਵੇਖੋ ਬਈ, ਅਸੀਂ ਬਾਬੇ ਨਾਲ ਸਵਾਲ ਹੀ ਕਰਨੇ ਆ।
ਤੇ ਮੀਡੀਆ ਦੇ ਰਾਹੀਂ ਸਵਾਲ ਕਰਾਂਗੇ। ਜੇ ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇ ਦਿੱਤੇ, ਅਸੀਂ ਮੰਨਾਂਗੇ ਵਾਕਿਆ ਵੀ ਇਹਦੇ ਚ ਮਹਾਰਾਜ ਦੀ ਕੋਈ ਕੀਰਤੀ, ਕੋਈ ਕਿਰਪਾ ਵਸਦੀ ਆ, ਤੇ ਦੁਨੀਆ ਨੇ ਵੀ ਆਖਾਂਗੇ ਵੀ ਬਾਈ ਇਹਦੇ ਨਾਲ ਜੁੜੋ। ਤੇ ਜੇ ਉਹਦਾ ਇੱਕ ਚਮਤਕਾਰਾ ਨਾ ਆਇਆ ਤੇ ਬਈ ਮੈਂ ਭਾਵੇਂ ਕੁਝ ਕਵਾਂ ਨਾ ਕਵਾਂ, ਪਰ ਮੇਰੇ ਨਾਲ ਦੇ ਜਿਹੜੇ ਨਾ ਇਹ ਘੱਟ ਹੀ ਕੰਟਰੋਲ ਹੁੰਦੇ ਆ, ਕਿਉਂਕਿ ਇਹ ਭੂਤ ਕੱਢਣ 'ਚ ਬਹੁਤ ਕਾਹਲੇ ਪੈਂਦੇ ਆ।
ਨਾ ਜਾਣ ਕੇ ਨਹੀਂ ਲੈਂਦੇ ਵੀ ਵੀ ਮੈਂ
ਜੇ ਮੈਂ ਨਾਂ ਲੈ ਲਿਆ ਨਾ, ਇੱਕ ਮੇਰੀ ਸੁਣੋ ਗੱਲ, ਜੇ ਮੈਂ ਨਾਂ ਲੈ ਲਿਆ ਤੇ ਮੇਰੇ ਆ ਡਿਪਟੀ ਨੇ ਮੈਨੂੰ ਫੋਨ ਕਰੀ ਜਾਣੇ, ਬਾਬਾ ਜੀ ਕਿੱਧਰ ਦੀ ਤਿਆਰੀ, ਕਿੰਨੀ ਤਰੀਕ ਨੂੰ ਤਿਆਰੀ ਆ। ਮੈਂ ਇਹ ਕਰਕੇ ਮੈਂ ਉਹ ਗੁਪਤ ਰੱਖਣਾ ਚਾਹੁੰਦਾ। ਉਹ ਆਮ ਇੰਸਟਾਗ੍ਰਾਮ ਦੇ ਉੱਤੇ ਆ ਨੰਬਰ ਮੈਂ ਜਿਹੜਾ ਤੁਸੀਂ ਜਾਣਦੇ ਹੀ ਇੰਸਟਾਗ੍ਰਾਮ ਦੇ ਉੱਤੇ, ਵੈਸੇ ਮੈਂ ਉਹਦਾ ਨਾਂ ਨੂੰ ਨਹੀਂ ਵੈਸੇ ਚੰਗੀ ਤਰ੍ਹਾਂ ਜਾਣਦਾ, ਲੇਕਿਨ ਮੈਂ ਨਾਂ ਦੱਸਣਾ ਵੀ ਨਹੀਂ ਚਾਹੁੰਦਾ, ਸਿੱਧਾ ਜਾ ਕੇ ਮਿਲਣਾ ਉਹਨੂੰ।
ਜਾਣਦੇ ਤੁਸੀਂ ਹੈਗੇ, ਤੁਸੀਂ ਜਾਣ ਕੇ ਦੱਸਣਾ ਨਹੀਂ ਹੈ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਕੀ ਨਾਂ ਬਾਬੇ ਦਾ, ਤੁਸੀਂ ਦੱਸੋ, ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ। ਤੁਸੀਂ ਇੱਕ ਵਾਰੀ ਦੱਸੋ ਸੰਗਤਾਂ ਨੂੰ ਵੀ ਨਾਂ ਕੀ ਇਸ ਬਾਬੇ ਦਾ, ਜਿਹੜੇ ਬਾਬੇ ਦੇ ਮੈਂ ਜਿਹੜੇ ਬਾਬਾ ਇੱਥੇ ਬਾਬੇ ਦੇ ਠੀਕ ਠੀਕ ਆ।
ਮੈਨੂੰ ਤਾਂ ਤੁਸੀਂ ਦੱਸਿਆ, ਤੁਸੀਂ ਕਹਿ ਕਹਿ ਰਹੇ ਹੋ ਕੋਈ ਬਾਬਾ।
ਤੁਹਾਡਾ ਇੱਕ ਐਮਪੀ ਵੀ ਸੁਣੀਦਾ ਲੁਧਿਆਣੇ ਦਾ, ਉਹ ਵੀ ਬੜੀਆਂ ਚਵਲਾਂ ਮਾਰਨ ਡਿਆ, ਕਦੀ ਜਾਤਾਂ ਪਾਤਾਂ ਦੇ ਦੱਸੀ ਜਾਂਦਾ।
ਐਮਪੀ ਐਮਪੀ ਕਿਹੜੇ?
ਉਹ ਕੀ ਉਹ ਰਾਜਾ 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 ਬਿੱਟੂ ਦੇ ਵਿਚਾਰਾ ਉਦਾਂ ਹੀ ਖੁਸ਼ਕ ਹੋਇਆ ਫਿਰਦਾ ਬਿੱਟੂ ਨੂੰ ਕੌਣ।
ਐਮਪੀ ਐਮਪੀ ਤਾਂ ਦੋ ਨੇ ਲੁਧਿਆਣੇ ਦੇ, ਇੱਕ ਇੱਕ ਰਵਨੀਤ ਬਿੱਟੂ, ਰਾਜਾ ਵੜਿੰਗ। ਵੈਸੇ ਚਲੋ ਉਹ ਹੁਣ ਲੁਧਿਆਣੇ ਦੇ ਰਹੇ ਨਹੀਂ, ਪਰ ਲੁਧਿਆਣੇ ਹੈ ਤਾਂ ਚਲੋ ਉਹ ਵੀ ਹੁਣ ਐਮਪੀ ਨੇ।
ਰਾਜਾ ਵੜਿੰਗ ਨਾ ਕਾਫੀ ਮੈਂ ਵੇਖਣ ਡਿਆ ਵਾਂ ਵੀ ਕਦੀ ਜਾਤਾਂ ਪਾਤਾਂ ਦੇ ਉੱਤੇ ਬੋਲੀ ਜਾਂਦਾ, ਉਹਨੂੰ ਇੱਕ ਗੱਲ ਦਾ ਪਤਾ ਨਹੀਂ। ਵੇਖੋ, ਮੈਂ ਹਰ ਭਾਈਚਾਰੇ ਨਾਲ ਆਪਣਾ ਪਿਆਰ ਆ, ਪਿਆਰ ਰਹੂਗਾ। ਭਾਊ ਇੱਕ ਗੱਲ ਸੁਣ ਲੈ ਮੇਰੀ ਰਾਜਾ, ਇੱਧਰ ਧਿਆਨ ਦੇ, ਭਾਵੇਂ ਤੇਰੀ ਸਰਕਾਰ ਹੋਵੇ, ਭਾਵੇਂ ਤੇਰੀ ਉੱਤੇ ਤੇ ਭਾਵੇਂ ਤੇਰੀ ਥੱਲੇ ਹੋਵੇ ਸਰਕਾਰ, ਸਾਨੂੰ ਨਹੀਂ ਫਰਕ ਪੈਣਾ ਕੋਈ ਵੀ। ਇੱਕ ਮੇਰੀ ਸੁਣ ਲੈ ਗੱਲ, ਇਹਨਾਂ ਮਜਬੀ ਸਿੰਘ ਰੰਗਰੇਟਿਆਂ ਨਾਲ ਪੰਗੇ ਨਾ ਲੈ, ਇਹਨਾਂ ਦਾ ਕਿੱਲਾ ਠੋਕਿਆ ਨਾ ਮੁੜ ਕੇ ਤੇਰੀ ਹਵਾ ਨਹੀਂ ਕਿਸੇ ਪਾਸੋਂ ਨਿਕਲਣ ਦੇਣੀ ਇਹਨਾਂ ਨੇ, ਠੀਕ ਆ? ਇਹ ਕਰਕੇ ਥੋੜਾ ਟੇਕੇ ਰਹਿ। ਤੇ ਦੂਜੀ ਗੱਲ ਇਹ ਆ, ਭਾਵੇਂ ਤੂੰ ਐਮਪੀ ਆ, ਭਾਵੇਂ ਤੂੰ ਐਮ ਐਲ ਏ ਆ, ਤੂੰ ਜੋ ਮਰਜ਼ੀ ਆ ਯਾਰ, ਤੂੰ ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਦੇ ਉੱਤੇ ਉਹਨਾਂ ਦੇ ਕੇਸ ਫੜ ਕੇ ਟੂੰ ਟੂੰ ਕਰਨ ਡਿਆ, ਤੇ ਜੇ ਤੇਰੀ ਟੂੰ ਟੂੰ ਕਰਾਤੀ ਤੇ ਫੇਰ ਫਿਰ ਕੀ ਕਰ ਲੇਗਾ ਦੱਸ ਮੈਨੂੰ? ਕੋਈ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਓ ਯਾਰ। ਤੁਸੀਂ ਸਿਰਾਂ ਤੇ ਪੱਗਾਂ ਬੰਨ੍ਹ ਕੇ ਸਿੱਖੀ ਦਾ ਮਜ਼ਾਕ ਉਡਾਉਂਦੇ ਪਏ ਜੇ। ਤੁਸੀਂ ਸਿਰਾਂ ਦੇ ਉੱਤੇ ਪੱਗਾਂ ਬੰਨ੍ਹ ਕੇ ਪੰਜਾਬ ਦੇ ਵਿੱਚ ਜਾਤਾਂ ਪਾਤਾਂ ਦਾ ਕੋਹੜ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਢਿਆ ਸੀ, ਉਹ ਕੋਹੜ ਤੁਸੀਂ ਪੰਜਾਬ ਦੇ ਵਿੱਚ ਮੁੜ ਤੋਂ ਦੁਹਰਾ ਰਹੇ ਆ। ਅੱਜ ਦੇ ਤੁਸੀਂ ਪੰਜਾਬ ਦੇ ਵਿੱਚ ਵੇਖ ਲਓ, ਜੱਟ ਦੀ ਕੁੜੀ ਮਜਬੀ ਸਿੱਖ ਨਾਲ ਵਿਆਹ ਕਰਾ ਰਹੀ, ਮਜਬੀ ਸਿੱਖਾਂ ਦੀ ਕੁੜੀ ਜੱਟ ਨਾਲ ਵਿਆਹ ਕਰਾਉਂ ਜੱਟ ਨਾਲ ਵਿਆਹ ਕਰਾਉਂਦੀ ਕਰਾਉਂਦੀ ਕਿ ਨਹੀਂ ਕਰਾਉਂਦੀ? ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਇੱਥੇ। ਮਹਾਰਾਜ ਕਹਿੰਦੇ ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਹੀ ਸਤਿਗੁਰ ਤੇ ਮੰਗਾ। ਜਦੋਂ ਸਾਡੇ ਮਹਾਰਾਜ ਨੇ ਸਾਡੀ ਜਾਤ ਦੰਗਾ ਰੱਖੀ ਆ, ਫਿਰ ਇਹੋ ਜਿਹੀਆਂ ਲੀਲੀਆਂ ਫੀਲੀਆਂ ਸਾਨੂੰ ਕਿਹੜੇ ਕਿਹੜੇ ਰਾਹਾਂ ਤੇ ਤੁਰ ਰਹੀਆਂ। ਤੇ ਮੈਂ ਪੰਜਾਬ ਦੇ ਵਸਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਇੱਕ ਗੱਲ ਕਹਿਣਾ, ਇਹਨਾਂ ਰਾਜਨੀਤਿਕ ਲੀਡਰਾਂ ਦੇ ਭੈਣੀ ਅੱਖਾਂ ਦੇ ਮਗਰ ਲਾ ਕੇ ਆਪਣਾ ਪਿੱਛਾ ਚੌੜਾ ਨਾ ਕਰਵਾਓ। ਪਿੰਡਾਂ ਦੇ ਵਿੱਚ ਜਾਤਾਂ ਪਾਤਾਂ ਨੂੰ ਕੱਟ ਕੇ ਇਨਸਾਨੀਅਤ ਦੇ ਰਾਹ ਤੇ ਤੁਰੋ। ਪਿੰਡਾਂ।